ਕੁਝ ਮਹੀਨਿਆਂ ਪਹਿਲਾਂ ਸ਼ਿਵਸੈਨਾ ਆਗੂ ਮੰਗਾਤਰਾ ਮੰਗਾ ਦੇ ਕਤਲ ਕਰਨ ਵਾਲੇ ਦੋਸ਼ੀਆਂ ਦਾ ਮੋਗਾ ਪੁਲਿਸ ਨੇ ਇਨਕਾਊਂਟਰ ਕਰ ਦਿੱਤਾ ਹੈ ਕੁਝ ਦਿਨ ਪਹਿਲਾਂ ਦੋਸ਼ੀਆਂ ਨੂੰ ਮੋਗਾ ਪੁਲਿਸ ਹਿਮਾਚਲ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਈ ਸੀ ਅਤੇ ਅੱਜ ਨਿਸ਼ਾਨਦੇਹੀ ਤੇ ਅਸਲਾ ਰਿਕਵਰ ਕਰਨ ਵਾਸਤੇ ਸਿੰਗਾਵਾਲਾ ਸੂਏ ਦੇ ਕੋਲ ਇਹਨਾਂ ਦੋਸ਼ੀਆਂ ਨੂੰ ਲੈ ਕੇ ਪਹੁੰਚੀ ਸੀ ਇਸੇ ਦੌਰਾਨ ਦੋਸ਼ੀਆਂ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਜਵਾਬੀ ਫਾਇਰਿੰਗ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਸ ਵਿੱਚ ਇੱਕ ਬਦਮਾਸ਼ ਦੇ ਗੋਲੀ ਲੱਗ ਅਤੇ ਇੱਕ ਬਦਮਾਸ਼ ਭੱਜਦਾ ਹੋਇਆ ਡਿੱਗਿਆ ਜਿਸ ਕਾਰਨ ਉਸਦੀ ਲੱਤ ਫ੍ਰੈਕਚਰ ਹੋ ਗਈ। ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਮ ਅਰੇਸਟ ਅਰੇਸਟ ਕੀਤੇ ਸੀ ਦਰਜੀਤ ਸਿੰਘ ਔਰ ਸਕੰਦਰ ਸਿੰਘ ਅਤੇ ਅਰुण ਆਂਡਾ ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ ਇਹਨਾਂ ਨੂੰ ਹਿਮਾਚਲ ਵਿੱਚੋਂ ਅਰੇਸਟ ਕੀਤਾ ਗਿਆ ਸੀ। ਇਹਨਾਂ ਐਫਆਈਆ ਜਿਹੜੀ 64/25 ਜਿਹੜੀ 13 ਮਾਰਚ ਨੂੰ ਰਜਿਸਟਰਡ ਹੈਗੀ ਇੱਕ ਮਰਡਰ ਹੋਇਆ ਸੀ। ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵ ਸਿੰਘ ਐਕਟੀਵਿਸਟ ਸੀ ਉਹਦਾ ਮਰਡਰ ਹੋਇਆ ਸੀ ਉਹ ਕੇਸ ਦੇ ਸਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ ਸਾਡੀ ਮੋਗਾ ਦੀ ਪੁਲਿਸ ਨੇ ਇੱਕ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਦਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ ਜਿੰਨਾਂ ਵਿੱਚੋਂ ਇੱਕ ਇਹਨਾਂ ਨੇ ਫਰਦੀਨ ਸ਼ਾਪ ਤੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਹੈ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਨ ਵਾਲਾ ਰੋਡ ਨੈਸਲੇ ਉਧਰ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਣੀ ਕ੍ਰਾਈਮ ਐਕਟੀਵਿਟੀ ਨੂੰ ਕਰਨ ਲਈ ਜਿਹਦੇ ਵਿੱਚ ਐਕਸਾਈਜ਼ ਐਂਡੀਪੀਐਸ ਤੇ ਆਰਮਜ਼ ਐਕਟ ਦੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਰਹੀ ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅਜੀਜਪੁਰ ਪੁਲਿਸ ਪਾਰਟੀ ਇਹਨਾਂ ਨੂੰ ਅਸੀਂ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸ਼ਾਪ ਤੇ ਇੱਕ ਬਰਾਮਦੀ ਕਰਨ ਲੈ ਕੇ ਆਈ ਹੈ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜੇ ਜਿਹੜਾ ਮੇਨ ਸੀ ਸਿਕੰਦਰ ਜਿਸ ਨੇ ਵੈਪਨ ਲੁਕੋਇਆ ਸੀ ਉਸ ਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਚੇਦੋ ਕਰਦੇ ਹੋਏ ਉਸ ਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਕ ਵੈਪਨ ਇਹਨਾਂ ਨੇ ਜਿਹੜਾ ਹੈਗਾ ਆ ਜੋ 20 ਫਾਇਰ ਕਿਤੇ ਇੱਕ ਵੈਪਨ ਚ ਜਿਹੜਾ ਉਹਨੇ ਲੁਕੋਇਆ ਹੋਇਆ ਸੀ ਤੇ ਉਸਦੇ ਰਿਟੈਲੀਏਟ ਦੀ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ ਜਿਹੜਾ ਇੱਕ ਫਾਇਰ ਉਸਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਤੇ ਇੱਕ ਬੰਦਾ ਜਿਹੜਾ ਹੈਗਾ ਸੀ ਜਿਹੜਾ ਅਰੁਣ ਉੱਪਰ ਖੜਨ ਰਿਹਾ ਸੀ ਉਹ ਭੱਜਣ ਲੱਗਿਆ ਸੀ ਉਸਦੇ ਵੀ ਇੱਥੇ ਜਿਹੜਾ ਹੈਗਾ ਸੀ ਉਹ ਬਣ ਸਾਹ ਸਾਹ ਵੀ ਆਨੇ ਆਨੇ ਵਨ ਹੈਗੀ ਆ ਤੇ ਉਸਦੇ ਫ੍ਰੈਕਚਰ ਹੋਇਆ ਦੋਨੋਂ ਜ਼ਖਮੀ ਹੋਏ ਤੇ ਦੋਨੋਂ ਜ਼ਖਮੀ ਹੋਏ ਇੱਕ ਦੇ ਫ੍ਰੈਕਚਰ ਹੋਇਆ ਇੱਕ ਇੱਕ ਦੇ ਜੜੀ ਹੈਗੀ ਆ ਬੁਲੇਟਿੰਗ ਜੀ ਹੋਰ ਕੈਜੂਐਲਟੀ ਪਲੱਸ ਮੁਲਾਜ਼ਮ ਨੂੰ ਸਰ ਪੁਲਿਸ ਮੁਲਾਜ਼ਮ ਦੀ ਵਿਚਾਰਿਆ ਇੱਕ ਜੋ ਉਹਨਾਂ ਵੱਲੋਂ ਦੋ ਤਿੰਨ ਫਾਇਦ ਕੀਤੇ ਗਏ ਸੀ ਇੱਕ ਫਾਇਰ ਉਹਨਾਂ ਦੇ ਉਹ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਇਹਨਾਂ ਨੇ ਜਿਹੜੇ ਹੈਗੇ ਆ ਫਾਇਰ ਤੇ ਹਵਾਈ ਫਾਇਰ ਕਿੰਨੇ ਵੈਪਨ ਲ ਕੋਈ ਹੋਵੇਗੀ ਇਹਨਾਂ ਨੇ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹਾਂ ਹਾਂ ਜਿਹੜੀ ਕਬਰੀ ਹੋ ਗਈ ਹੈ ਵੈਪਨ ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ ਹੈ ਕਿਹੜਾ ਵੈਪਨ ਸੀ ਇਹ 32 ਬੋਰ ਦਾ ਜਿਹੜਾ ਇੱਥੇ ਵੈਪਨ ਸੀ ਇਹ ਸਟਾਰ ਮੇਡ ਜਿਹੜਾ ਉਸੇ ਸਟਾਰ ਵੈਪਨ ਪਹਿਲਾਂ ਕਿੰਨੇ ਮਾਮਲੇ ਦਰਜ ਹੋਏ ਨੇ ਇਹਨਾਂ ਦੇ ਟੋਟਲ ਪਹਿਲਾਂ 24 ਐਫ ਆਈ ਆਰ ਰਜਿਸਟਰ ਨੇ ਤੇ ਉਹਨ 8 ਐਕਸਾਈਡੀਆਂ 7 ਐਨਡੀਪੀਐਸ ਐਕਟਿਵਟ 8 ਆਈਪੀਸੀ ਹੈ ਉਹਨਾਂ ਵਿੱਚੋਂ ਚਾਰ ਜਿਹੜੀਆਂ ਆਰਮ ਸੈਕਟਰੀਆਂ ਨੇ ਇਹਨਾਂ ਦੇ ਪਰਚਾ ਰਜਿਸਟਰ ਨੇ ਪਹਿਲਾਂ ਵੀ 307 ਇਹਨਾਂ ਨੇ 3-4 ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇਨਸਟਰੂਮੈਂਟ ਜਿਹੜਾ ਮੋਗੇ ਦਾ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕਰਾਇਮ ਕਰਦੇ ਨੇ ਇਹ ਸਰ ਹੋਇਆ ਜਿਵੇਂ ਸਾਰਾ ਅਨਕਾਊਂਟਡ ਜਿਹੜਾ ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ ਅਸੀਂ ਲੈ ਕੇ ਆਏ ਇਹਨਾਂ ਨੂੰ ਇੱਥੇ ਅ ਫਰਕਿੰਡਿਸ਼ ਆਪਕਰ ਜਿਹੜੀ ਇਹਨਾਂ ਦੀ ਡਿਟਕਵਰੀ ਕਰਾਉਣ ਲੈ ਕੇ ਆਏ ਤੇ ਰਸਤੇ ਨੂੰ ਜਾਂਦੇ ਹੋਏ ਸੀ ਇਹਨਾਂ ਨੇ ਇਸ ਲਈ ਪੁਲਿਸ ਨੂੰ ਪੁਲਿਸ ਸਪਰਟ ਕੀਤਾ ਪੰਜਾਉਂ। ਉਹੀ ਵੈਪਨਾਂ ਕਰਕੇ ਫਾਇਰ ਕੀਤਾ। ਹਾਂ ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ 3 ਲੱਖ 3 ਲੱਖ ਫਾਇਰ। 3 ਅਰਾਊਂਡ ਫਾਇਰ